ਬੈਠੇ ਸਾਡੇ ਦੋਨੇ ਫੋਰਮਾਂ ਦੀ ਲੀਡਰਸ਼ਿਪ ਤੇ ਵੱਖ-ਵੱਖ ਸਟੇਟਾਂ ਤੋਂ ਆਈ ਸਾਡੀ ਲੀਡਰਸ਼ਿਪ ਤੇ ਖਾਸ ਕਰਕੇ ਪੂਰੇ ਪਾਰ ਦੇ ਵਿੱਚੋਂ ਸਾਡੀਆਂ ਭੈਣਾ ਮਾਵਾ ਨੌਜਵਾਨ ਸਭ ਤੋਂ ਪਹਿਲਾਂ ਫਤਿਹ ਲਾਗੇ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੈਂ ਜਿਆਦਾ ਟਾਈਮ ਨਹੀਂ ਲੈਣਾ ਡੱਲੇਵਾਲ ਸਾਹਿਬ ਨੂੰ ਮੈਂ ਬੇਨਤੀ ਕੀਤੀ ਸੀ ਔ ਸਾ ਡੱਲੇਵਾਲ ਸਾਹਿਬ ਨੇ ਕਿਹਾ ਵੀ ਜਿਆਦਾਤਰ ਮੈਥੋਂ ਘਬਰਾਹਟ ਆ ਰਹੀ ਹੈ ਛੇ ਤਿੰਨ ਮੇੜੋ ਮੈਂ ਕਿਹਾ ਜੀ ਤੁਸੀਂ 10-20 ਮਿੰਟ ਹੋ ਫੈਰੋ 10-20 ਮਿੰਟਾਂ ਦੇ ਵਿੱਚ ਕੁਝ ਆਗੂਆ ਤੋਂ ਅਸੀਂ ਮਾਫੀ ਚਾਹਾਂਗੇ ਤੇ ਕੁਝ ਨੌਜਵਾਨਾਂ ਨੂੰ ਉਸ ਤੇ ਬੁਲਾ ਲਾਂਗੇ ਮੈਂ ਇਹ ਕਰਕੇ ਸਭ ਤੋਂ ਤਾਂ ਪਹਿਲਾਂ ਜਿਹੜੇ 40 ਦਿਨ ਆਏ ਨੇ ਇੱਥੋਂ ਤੱਕ ਮੈਂ ਉਹ ਨੌਜਵਾਨਾਂ ਦਾ ਨਾਂ ਲੈਣਾ ਚਾਹੁੰਦਾ ਕੋਈ ਰੌਣਾ ਨਹੀਂ ਕਿ ਭਾਨਾ ਸਿੱਧੂ ਦੀ ਟੀਮ ਨੇ ਲਗਾਤਾਰ ਸਾਡੀ ਹਾਜ਼ਰੀ ਭਰੀ ਲੱਖਾਂ ਸਤਾਣਾ ਆਪਣੇ ਸਾਹਮਣੇ ਬੈਠਾ ਹੈ ਰਾਤ ਨੂੰ ਅਸੀਂ ਇਹਨਾਂ ਨੂੰ ਡਿਊਟੀ ਦਿੰਦੇ ਰਹੇ ਹਾਂ ਅਬਰਾਮਦੀਪ ਬੋਲ ਕੇ ਗਿਆ ਉਹਨਾਂ ਨੌਜਵਾਨਾਂ ਨੇ ਇਸ ਮੋਰਚੇ ਨੂੰ 40 ਦਿਨ ਰੱਖਿਆ ਸਰਕਾਰ ਵਾਰ-ਵਾਰ ਹਮਲਾ ਕਰਦੀ ਰਹੀ ਹੈ ਕਦੇ ਅਸੀਂ ਹਰਿਆਣੇ ਵਾਲੇ ਪਾਸੇ ਆ ਸਕਦੇ ਹਾਂ ਕਦੇ ਇਧਰਲੇ ਪਿੰਡ ਵਾਲੇ ਪਾਸੇ ਆ ਸਕਦੇ ਹਾਂ

ਪਮਾ ਉਤੀ ਤਰੀਕ ਦਾ 50 ਬੰਦ ਸੀ ਤੇ ਪਮਾ ਅੱਜ ਜਿਹੜਾ 4 ਜਨਵਰੀ ਦਾ ਇਹ ਸਾਡੇ ਫੋਰਮਾਂ ਦਾ ਕੱਠ ਨਹੀਂ ਸੀ ਇਹ ਡੱਲੇਵਾਲ ਸਾਹਿਬ ਦੀ ਭਾਵਨਾ ਸੀ ਕਿ ਮੈਂ ਲੋਕਾਂ ਦੀ ਦਰਸ਼ਨ ਕਰਨੇ ਆ ਮੈਂ ਲੋਕਾਂ ਨੂੰ ਆਪਣੀ ਭਾਵਨਾ ਦੱਸਣੀ ਹੈ ਤੁਸੀਂ ਕੱਠ ਬੁਲਾਓ ਅੱਜ ਤੁਸੀਂ ਇਖਿਆਸ ਕੱਠ ਰਾਜ ਦਾ ਪਾਰ ਦੇ ਵਿੱਚ ਇੱਥੋਂ ਲੈ ਕੇ ਪਾਤੜਾ ਤੱਕ ਜਿਹੜੇ ਵੀਕਲ ਖੜੇ ਨੇ ਆਸੇ ਜਿਹੜੇ ਖੜੇ ਨੇ ਤੇ ਕੁਝ ਜਿਹੜਾ ਰਾਹ ਦੇ ਵਿੱਚ ਐਕਸੀਡੈਂਟ ਹੋਏ ਨੇ ਮੈਂ ਉਹਨਾਂ ਪਰਿਵਾਰਾਂ ਨਾਲ ਵੀ ਤੇ ਜਿਹੜੇ ਸਾਡੇ ਕੁਝ ਨੁਕਸਾਨ ਹੋਇਆ ਤਾਂ ਉਹਨਾਂ ਤੋਂ ਵੀ ਅਸੀਂ ਮਾਫੀ ਵੀ ਚਾਉਣੀ ਆ ਤੇ ਸਰਕਾਰ ਨੂੰ ਕਿਤਾਬ ਨਹੀਂ ਵੀ ਦਿੰਨੇ ਆ ਕਿ ਜਿਹੜੇ ਸਾਡੇ ਨੌਜਵਾਨਾਂ ਦੇ ਸਾਡੀਆਂ ਭੈਣਾਂ ਦੇ ਸੱਟਾਂ ਵੱਧੀਆਂ ਉਹਨਾਂ ਦੀ ਤੁਰਤ ਸਰਕਾਰ ਸੰਭਾਲ ਕਰੇ ਉਹ ਸਰਕਾਰੀ ਹਸਪਤਾਲ ਦੇ ਵਿੱਚ ਕੋਈ ਡਾਕਟਰ ਨੇ ਤਾਂ ਜੇ ਉਹਨਾਂ ਉੱਤੇ ਨਹੀਂ ਚੰਗਾ ਡਾਕਟਰ ਤਾਂ ਉਹਨੂੰ ਰੈਫਰ ਕਰਵਾ ਕੇ ਉਹਨਾਂ ਦਾ ਇਲਾਜ ਕਰਵਾਵੇ ਅਗਰ ਕੋਈ ਅਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਉਹਨਾਂ ਪਰਿਵਾਰਾਂ ਦੇ ਨਾਲ ਮੈਨੂੰ ਲੱਗਿਆ ਵੀ ਥਬਰਾਈ ਆ ਇੱਕ ਦੋ ਕਿਸਾਨ ਵੀ ਸ਼ਹੀਦ ਹੋ ਗਏ ਤਾਂ ਤੁਸੀਂ ਜਿਹੜੇ ਸਮਾਪਤੀ ਵੇਲੇ ਉਹ ਬਹੁਤ ਵੱਡੀਆਂ ਬਸਾਂ ਰਾਮ ਦੇ ਨਾਲ ਜਾਣਾ ਤੋਂ ਦਾ ਮੌਸਮ ਹੈ ਮੈਂ ਜਾਦੇ ਟਾਈਮ ਨਹੀਂ ਲੈਂਦਾ ਜਿਹੜੇ ਪ੍ਰੋਗਰਾਮ ਦੇਣਾ ਅਗਲਾ ਸਾਡੇ ਪੱਤਰਕਾਰ ਪੁੱਛ ਰਹੇ ਸੀ ਬਈ ਅਗਲਾ ਪ੍ਰੋਗਰਾਮ ਕੀ ਹੈ ਅਗਲਾ ਪ੍ਰੋਗਰਾਮ ਭਰਾਵੋ ਉਸ ਦਿਨ ਤੱਕ ਹੋ ਸਕਦਾ ਡੱਲੇਵਾਲ ਪਹੁੰਚੇ ਜਾਂ ਨਾ ਪਹੁੰਚੇ 40 ਦਿਨ ਹੋ ਗਏ ਅੱਜ ਲਗਭਗ 16 ਮਹੀਨਾ ਜਿਹੜੀ ਉਹਨਾਂ ਦੀ ਸਥਿਤੀ ਹੈ ਤੁਸੀਂ ਦੋ ਕਮਿੰਟਾਂ ਤੋਂ ਭਾਵ ਲਓਗੇ ਪਰ ਜਿਵੇਂ ਅੱਜ ਜੁੜਿਓ ਐਸ ਭਾਵਨਾ ਨਾਲ ਜੁੜੇ ਰਹੋ ਬੜੀ ਕੋਸ਼ਿਸ਼ ਹੋ ਰਹੀ ਹੈ ਸਰਕਾਰ ਕਿ ਐ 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 ਪਰ ਆਪੋ ਵਿਚਾਰ ਤਾਂ ਕਰੋ ਅਸੀਂ ਕਿੱਕੇ ਆਏ ਹੁੰਦੇ ਕਿ 10-20 ਦਿਨ ਹੋਰ ਬੈਠਦੇ ਮਨਾ ਕੇ ਆਉਂਦੇ ਮਰਗਾ ਬੱਲੇਵਾਲ ਸਾਹਿਬਾ ਨੇ ਇਸ ਗੱਲ ਤੇ ਸੇ ਵਿਸ਼ਵਾਸ ਵੀ ਕਰਕੇ ਆਸੀਂ ਲੋਕਾਂ ਨੂੰ ਕਿ ਜਿਉਂਦਾ ਰਿਆਂ ਐਮਐਸਪੀ ਤੇ ਲੜਾਂਗੇ ਆ ਦੋ ਸਥਿਤੀ ਦੇ ਵਿੱਚ ਤੁਹਾਡੇ ਸਾਹਮਣੇ ਆ ਤਾਂ ਇਸ ਕਰਕੇ ਕਾਨੂੰਨ ਕੋਈ ਵੱਡਾ ਨਹੀਂ ਹੁੰਦਾ ਕੋਈ ਕਾਨੂੰਨ ਛੋਟਾ ਨਹੀਂ ਹੁੰਦਾ ਜਦੋਂ ਲੋਕ ਤਰਪੈ ਸਾਰੇ ਰੱਦ ਹੋ ਜਾਂਦੇ ਨੇ ਇਹ ਕਰਵਾ ਕੇ ਰਹਾਗੇ ਕਿੰਨਾ ਵੀ ਵੱਡਾ ਹੋਵੇ ਉਹ ਖਾਸ ਕਰਕੇ ਸਾਡੇ ਦੋਨਾਂ ਫੋਰਮਾਂ ਦੀ ਸਹਿਮਤੀ ਬਣੀ ਹੈ ਕਿ 10 ਜਨਵਰੀ ਨੂੰ ਜਿਹੜੇ ਸਵਾਲ ਉੱਠਦੇ ਸੀ ਇਹ ਮੋਰਚਾ ਪੰਜਾਬ ਦਾ ਇਹ ਮੋਰਚਾ ਹਰਿਆਣਾ ਦਾ ਤੇ ਦੋ ਗੱਲਾਂ ਤੁਹਾਡੇ ਸਾਹਮਣੇ ਆ 30 ਤਰੀਕ ਦਾ ਪੰਜਾਬ ਮੰਡਾ ਚਾਰ ਦਾ ਪ੍ਰੋਗਰਾਮ ਆ ਜਿੱਥੋਂ ਵਾਲਾ ਤੇ 30 ਜਨਵਰੀ ਨੂੰ ਪੂਰੇ ਪਾਰ ਦੇ ਵਿੱਚ ਮੋਦੀ ਸਰਕਾਰ ਨੇ ਐਮਐਸਪੀ ਗਾਰੰਟੀ ਕਾਨੂੰਨ ਬਣਾਉਣ ਲਈ ਪੁੱਤਰੇ ਸੜਾਗੇ ਇੱਕ ਇੱਕ ਵੀ ਸਟੇਟ ਵੀ ਰੈਡੀ ਤਾਂ ਜਿੰਨੇ ਤੁਸੀਂ ਆਹ ਪ੍ਰੋਗਰਾਮ ਲਾਗੂ ਕੀਤੇ ਨੇ 10 ਜਨਵਰੀ ਨੂੰ ਕੋਈ ਵੀ ਪਿੰਡ ਕੋਈ ਵੀ ਸ਼ਹਿਰ ਕੋਈ ਵੀ ਕਸਬਾ ਇਹ ਸਰਕਾਰ ਦਾ ਪੁੱਤਲਾ ਫੂਟਾਪਗਰਾ ਨਹੀਂ ਰਹਿਣਾ ਸਾਡੇ ਦੋਨੇ ਫਾਰਮਾਂ ਦੀ ਤੇ ਸ਼ਾਂਤੀ ਬਣੀ ਹੈ 10 ਜਨਵਰੀ ਨੂੰ ਮਨਜ਼ੂਰ ਹੈ ਸਾਰਿਆਂ ਨੂੰ ਮੈਂ ਜ਼ਿਆਦਾ ਟਾਈਮ ਨਾ ਲੈਂਦਾ ਹੋਇਆ ਜਿਹੜੀ ਤੁਸੀਂ ਸੁਮਨ ਰੋਏ ਸੋਢੀ ਆਸ਼ਾ ਸੀ ਕਿ ਡੱਲੇਵਾਲ ਸਾਹਿਬੋ ਸਟੇਜ ਤੇ ਆਉਣਗੇ ਕਿ ਨਹੀਂ ਆਉਣਗੇ ਉਹ ਸੋਢੇ ਨਾਲ ਇੱਕ ਵਾਰ ਜਿੰਨੀ ਉਨ੍ਹਾਂ ਦੀ ਕੋਸ਼ਿਸ਼ ਹੋਈ ਲਾਜ਼ਮੀ ਜਿਹੜੇ ਦੋ ਸ਼ਬਦ ਤੁਹਾਡੇ ਲਈ ਬੋਲਣਗੇ ਮੈਂ ਸਾਰਿਆਂ ਮੂਰੇ ਜਿਹੜੇ ਸਾਡੇ ਅਸੀਂ ਬਲਾਰਾਂ ਨੂੰ ਨਹੀਂ ਬੁਲਾ ਸਕੇ ਬਹੁਤ ਬਸਾਂ ਹਜੇ ਪਿੱਛੇ ਆ ਰਹੀਆਂ ਮੂਰਤ ਤੇ ਨਹੀਂ ਆ ਰਹੀਆਂ ਉਹਨਾਂ ਸਾਰਿਆਂ ਤੋਂ ਜਿਹੜੀਆਂ ਵੀ ਦਿੱਕਤਾਂ ਆਈਆਂ ਉਹਨਾਂ ਤੋਂ ਮਾਫੀ ਚਾਹੁੰਨਾ ਖਾਸ ਕਰਕੇ ਜਿਹੜੇ ਸੰਤ ਮਹਾਂਪੁਰਸ਼ਾਂ ਨੇ ਲੰਗਰ ਲਾਏ ਨੇ ਸਾਡੇ ਦੇਰਲੇ ਪਿੰਡਾਂ ਨੇ ਲੰਗਰ ਲਾਏ ਨੇ ਇਸ ਮੂਰਤ ਵਿੱਚ ਜਾਣ ਪਾਈਆ ਉਹਨਾਂ ਦਾ ਵੀ ਦੋਨੇ ਘਰੋਂ ਵੱਲੋਂ ਧੰਨਵਾਦ ਹੋਏ ਗਏ ਗੀਤਾ ਜੀ ਦਾ ਸੰਸਾਰ ਮਾਜਾ